ਬੁੱਲੇਟਨਾਮਾ ਪੰਜਾਬ ਯਾਤਰਾ ਕਰਦੇ ਹੋਏ ਅਸੀਂ ਇਸ ਵੇਲੇ ਪਹੁੰਚੇ ਹਾਂ ਬਠਿੰਡੇ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ। ਅੱਜ ਮੇਰੇ ਨਾਲ ਨੇ ਗੁਰਪ੍ਰੀਤ ਆਰਟਿਸਟ ਤੇ ਆਜੋ ਕਰੋ ਦਰਸ਼ਨ।
ਲਓ ਜੀ ਦੋਸਤੋ, ਦਰਸ਼ਨੀ ਦਵਾਰ ਗੁਰਦੁਆਰਾ ਸ਼੍ਰੀ ਹਾਜੀ ਰਤਨ ਸਾਹਿਬ, ਪਾਤਸ਼ਾਹੀ ਦਸਵੀਂ, ਇਹਨਾਂ ਨੇ ਹੱਜ ਕੀਤਾ ਸੀ, ਉਹਨਾਂ ਦੇ ਨਾਮ ਤੇ ਇਲਾਕਾ ਸਾਰਾ, ਇਸ ਕਰਕੇ ਗੁਰਦੁਆਰਾ ਸਾਹਿਬ ਨੂੰ ਇਹ ਗੁਰਦੁਆਰਾ ਸਾਹਿਬ ਹਾਜੀ ਰਤਨ ਕਹਿ ਦਿੰਦੇ ਆ। ਇਹ ਵੀ ਪੁਰਾਣਾ ਇਤਿਹਾਸਕ ਸਥਾਨ ਹੈ। ਇਸ ਜਗ੍ਹਾ ਤੇ ਮੇਨਲੀ ਗੁਰੂ ਸਾਹਿਬ ਰਹੇ। ਕਿਲੇ ਵਿੱਚ ਕਹਿੰਦੇ ਥੋੜੇ ਦਿਨ ਰਹੇ, ਪਰ ਜ਼ਿਆਦਾ ਇਸੇ ਸਥਾਨ ਤੇ ਰਹੇ।
ਇਹਦੇ ਸੱਜੇ ਪਾਸੇ ਸਰੋਵਰ ਹੈ। ਵੈਸੇ ਮੇਨ ਐਂਟਰੈਂਸ ਇਹਦੀ ਉਹ ਦੂਸਰੇ ਹਾਜੀ ਰਤਨ ਵਾਲੀ ਰੋਡ ਤੋਂ ਹੈ ਨਾ?
ਜੀ, ਇਹ ਤੁਸੀਂ ਹੁਣ ਉਹ ਥਾਂ ਦੇਖ ਸਕਦੇ ਹੋ ਜਿਹੜੀ ਆਪਾਂ ਹਾਜੀ ਰਤਨ ਵਾਲੇ ਪਾਸੇ ਔਰਤਾਂ ਵਾਲੀ ਜਿਹੜੀ ਮਸਜਿਦ ਸੀ, ਜਨਾਨਾ ਮਸਜਿਦ, ਉਹ ਇਹ ਵਾਲੀ ਹੈ ਜਿੱਥੇ ਔਰਤਾਂ ਨਮਾਜ਼ ਅਦਾ ਕਰਦੀਆਂ, ਜਿਹੜਾ ਹਰਾ ਜਿਹਾ ਗੁੰਬਦ ਦਿਖ ਰਿਹਾ।
ਨਮਾਜ਼ ਅਦਾ ਕਰਨ
ਇਹਦੇ ਬਿਲਕੁਲ ਇੱਧਰਲੇ ਹੱਥ ਉਹ ਪੂਰੀ ਹਾਜੀ ਰਤਨ ਦੀ ਦਰਗਾਹ। ਇੱਧਰ। ਚਲੋ। ਵਾਹਿਗੁਰੂ।
ਇੱਕ ਮਿੰਟ।
ਇਸ ਸਥਾਨ ਨੂੰ ਸਭ ਤੋਂ ਪਹਿਲੀ ਗੱਲ ਤਾਂ ਇਤਿਹਾਸਕ ਇਸ ਕਰਕੇ ਅਸੀਂ ਮੰਨਦੇ ਹਾਂ ਕਿ ਦਸਵੀਂ ਪਾਤਸ਼ਾਹੀ ਦੇ ਚਰਨ ਇੱਥੇ ਪਏ, ਨਾ ਸਿਰਫ ਚਰਨ ਪਏ, ਉਹ ਇੱਥੇ ਰਹੇ ਇਸ ਸਥਾਨ ਤੇ। ਦੂਜੀ ਜਿਹੜੀ ਮਾਨਤਾ ਉਹ ਇਹ ਹੈ ਕਿ ਬਾਬਾ ਹਾਜੀ ਰਤਨ ਵੀ ਉਹਨਾਂ ਨੂੰ ਮਿਲੇ ਇੱਥੇ, ਉਹਨਾਂ ਨਾਲ ਇਹਨਾਂ ਨੇ ਬਚਨ ਬਿਲਾਸ ਕੀਤੇ, ਜੀਵਨ ਮਰਨ ਤੋਂ ਮੁਕਤ ਕੀਤਾ, ਇੱਥੇ ਲਿਖਿਆ ਹੋਇਆ ਬੋਰਡ ਤੇ। ਇਹ ਉਹ ਦਰਖਤ ਹੈ, ਜਿਹੜੀ ਇੰਪੋਰਟੈਂਟ ਚੀਜ਼ ਹੈ, ਇਹ ਬਣ ਦਾ ਦਰਖਤ ਹੈ। ਜਿਹੜੇ ਸਾਡੇ ਪ੍ਰਾਚੀਨ ਵਿਰਾਸਤੀ ਰੁੱਖ ਹਨ, ਉਹਨਾਂ ਚੋਂ ਬਣ ਦਾ ਦਰਖਤ ਹੈ ਤੇ ਇਹ ਉਨਾ ਹੀ ਪੁਰਾਣਾ ਹੈ ਜਿੰਨਾ ਪੁਰਾਣਾ ਇੱਥੋਂ ਦਾ ਇਤਿਹਾਸ ਹੈ। ਇਸੇ ਬਣ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਵੀ ਬੰਨ੍ਹਿਆ।
ਦੇਖੋ, ਕਹਾਣੀਆਂ ਬਹੁਤ ਹੈ ਇੱਥੇ ਵੀ ਕਿ ਭਾਈ ਮੈਲਾਗਰ ਸਿੰਘ ਨੂੰ ਬੁਲਾਇਆ, ਹਨਾ, ਉਹ ਝੋਟਾ ਝਟਕਾਉਣ ਵਾਲੀ ਜਾਂ ਹੋਰ, ਪਰ ਸਾਡੇ ਲਈ ਸਭ ਤੋਂ ਮੁਕੱਦਸ ਇਹ ਜਗ੍ਹਾ ਆਪਣੇ ਆਪ ਹੀ ਬਣ ਜਾਂਦੀ ਹੈ, ਜਿੱਥੇ ਸਾਡੇ ਬਾਬੇ ਦੇ, ਜਿੱਥੇ ਸਾਡੇ ਬਾਪੂ ਦੇ ਚਰਨ ਪਏ, ਜਿਹੜੀ ਜਗ੍ਹਾ ਸਾਡੇ ਨਾਲ ਇਸ ਤਰ੍ਹਾਂ ਜੁੜ ਜਾਂਦੀ ਹੈ। ਸਹੀ ਉਸ ਚੀਜ਼ ਦੀ ਵਾਈਬ ਲੈ ਸਕਦੇ ਹਾਂ ਅਸੀਂ, ਉਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹਾਂ ਨਾ। ਜਿਵੇਂ ਗੁਰਦੁਆਰਾ ਹੱਟ ਸਾਹਿਬ, ਉਹ ਵੱਟੇ ਪਏ ਆ ਜਿਹੜਿਆਂ ਨਾਲ ਗੁਰੂ ਸਾਹਿਬ ਨੇ 13-13 ਤੋਲਿਆ।
ਤੇ ਗੁਰਦੁਆਰਾ ਤੰਬੂ ਸਾਹਿਬ ਦੇਖੋ, ਜਿੱਥੇ ਉਹ ਬਣ ਜਿੱਥੇ ਬਾਬਾ ਜੀ ਆਪ ਬੈਠੇ ਸੀ।
ਉੱਥੇ ਬਣ ਹਾਂਜੀ। ਹੁਣ ਭਾਵੇਂ ਸਾਨੂੰ ਸ਼ਬਦ ਗੁਰੂ ਨਾਲ ਜੋੜਿਆ ਗੁਰੂ ਸਾਹਿਬ ਨੇ, ਪਰ ਜਿਹੜਾ ਤੁਹਾਡਾ ਗੁਰੂ ਹੈ, ਜਿਹੜਾ ਤੁਹਾਡਾ ਮੁਰਸ਼ਦ ਹੈ, ਜਿਹਨੂੰ ਤੁਸੀਂ ਇਸ ਹੱਦ ਤੱਕ ਮੁਹੱਬਤ ਕਰਦੇ ਹੋ, ਤਾਂ ਉਹਦੇ ਨਾਲ ਜੁੜੀ ਕੋਈ ਵਸਤੂ ਵੀ ਤੁਹਾਡੇ ਲਈ ਓਨੀ ਮੁਹੱਬਤੀ ਹੋ ਜਾਂਦੀ ਹੈ।
ਬਿਲਕੁਲ, ਇਹ ਤਾਂ ਹੈ ਹੀ।
ਇਸ ਲਈ ਜਿਹੜੀਆਂ ਗੁਰੂ ਸਾਹਿਬ ਦੀਆਂ ਵਸਤੂਆਂ ਪਈਆਂ, ਜਿਹੜੀਆਂ ਤਲਵੰਡੀ ਸਾਹਿਬ, ਉਹ ਚੱਕ ਫਤਿਹ ਸਿੰਘ ਵਾਲੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਬਸਤਰ, ਉਹਨਾਂ ਦਾ ਸਮਾਨ ਪਿਆ, ਉਹਨਾਂ ਦੇ ਸ਼ਸਤਰ ਪਏ ਆ, ਉਹ ਸਾਡੇ ਲਈ ਓਨੇ ਮੁਕੱਦਸ ਹੋ ਜਾਂਦੇ ਆ।
ਸ਼ਸਤਰ, ਬਿਲਕੁਲ।
ਉਸੇ ਤਰ੍ਹਾਂ ਜਿਵੇਂ ਇਹ ਦਰਖਤ ਹੈ ਤਾਂ ਲਿਵਿੰਗ ਹੈ ਨਾ, ਇਸ ਦਰਖਤ ਨੇ ਵੀ ਦਰਸ਼ਨ ਕੀਤੇ, ਹਨਾ।
ਬਿਲਕੁਲ।
ਉਹ ਇਹ ਮਰਿਆ ਨਹੀਂ ਉਦੋਂ ਬਾਅਦ, ਹਜੇ ਤੱਕ ਜਿਉਂਦਾ ਨਾ, ਤਾਂ ਇਹ ਉਹ ਲਿਵਿੰਗ ਬੀਇੰਗ ਹੈ ਜਿਹਨੇ ਦਰਸ਼ਨ ਕੀਤੇ।
ਬਿਲਕੁਲ।
ਤੁਸੀਂ ਮਨੁੱਖਾਂ ਨੂੰ ਜੇ ਆਪਾਂ ਨਹੀਂ ਨਾ ਸੋਚੇ, ਮਨੁੱਖ ਉਦੋਂ ਬਾਅਦ ਕਈ ਪੀੜ੍ਹੀਆਂ ਹੋ ਗਈਆਂ, 300 ਸਾਲ ਹੋ ਗਏ, ਤਾਂ 300 ਸਾਲ ਦੇ ਵਿੱਚ ਲਗਭਗ 12-13 ਪੀੜ੍ਹੀਆਂ ਬਦਲ ਚੁੱਕੀਆਂ, 12-13 ਪੀੜ੍ਹੀਆਂ ਬਦਲ ਗਈਆਂ, ਪਰ ਦਰਖਤ ਦੀਆਂ ਤਾਂ ਨਹੀਂ ਨਾ ਬਦਲੀਆਂ। ਇਹ ਦਰਖਤ ਤਾਂ ਸਾਵਾਂ ਹੀ ਹੈ।
ਬਿਲਕੁਲ।
ਜਿਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਜਿਹਦੇ ਨਾਲ ਗੁਰੂ ਸਾਹਿਬ ਨੇ ਘੋੜਾ ਬੰਨਿਆ, ਹਨਾ। ਤਾਂ ਲਿਵਿੰਗ ਚੀਜ਼ਾਂ ਜਿਹੜੀਆਂ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ, ਹਨਾ, ਉਹ ਵੀ ਸਾਡੇ ਲਈ ਓਨੀਆਂ ਹੀ ਪਿਆਰੀਆਂ, ਓਨੀਆਂ ਮੁਕੱਦਸ ਹੋ ਜਾਂਦੀਆਂ।
ਬਿਲਕੁਲ।
ਜਿਹੜੀ ਵੀ ਚੀਜ਼ਾਂ, ਠੀਕ ਹੈ, ਸ਼ਬਦ ਗੁਰੂ ਨਾਲ ਜੁੜਨਾ ਸਭ ਤੋਂ ਮਹੱਤਵਪੂਰਨ ਹੈ, ਪਰ ਜਿਹੜੀ ਮੈਂ ਪਹਿਲਾਂ ਵੀ ਕਹੀ, ਜਦੋਂ ਤੁਸੀਂ ਕਿਸੇ ਨੂੰ ਮੁਹੱਬਤ ਕਰਦੇ ਹੋ ਨਾ, ਉਹਦੇ ਨਾਲ ਜੁੜੀ ਹਰ ਚੀਜ਼ ਨਾਲ ਵੀ ਤੁਹਾਡੀ ਮੁਹੱਬਤ ਹੋ ਜਾਂਦੀ।
ਬਿਲਕੁਲ, ਬਿਲਕੁਲ। ਜਿਹੜਾ ਇਤਿਹਾਸ ਹਾਜੀ ਰਤਨ ਗੁਰਦੁਆਰਾ ਸਾਹਿਬ ਦਾ ਇੱਥੇ ਲਿਖਿਆ ਹੋਇਆ ਹੈਗਾ, ਉਹਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਤੇ ਭੁੱਚੋ ਤੇ ਉਦੋਂ ਬਾਅਦ ਭਾਗੂ ਪਿੰਡ ਆ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉੱਥੋਂ ਹੁੰਦੇ ਹੋਏ ਜਿਹੜੇ 21 ਜੂਨ ਨੂੰ 1706 ਨੂੰ ਇੱਥੇ ਪਹੁੰਚੇ ਸੀ ਬਠਿੰਡੇ। ਤਾਂ ਉਦੋਂ ਇਹ ਕਿਹਾ ਜਾਂਦਾ ਕਿ ਉਹ ਹਾਜੀ ਰਤਨ ਜਿਹੜੇ ਸੀਗੇ, ਤਾਂ ਉਹਨਾਂ ਨੂੰ ਇੱਥੇ ਮਿਲੇ ਤੇ ਉਹਨਾਂ ਦਾ ਜਿਹੜਾ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕੀਤਾ। ਜਿਵੇਂ ਫਿਰ ਆਪਾਂ ਗੱਲ ਉਹ ਕਰਦੇ ਸੀ, ਜਿਵੇਂ ਉਹ ਕਹਿੰਦੇ ਸੀਗੇ ਵੀ 600-700 ਸਾਲ ਉਮਰ ਸੀ, ਜੇ ਉਹਦੇ ਮੁਤਾਬਕ ਤਾਂ
ਇਹ ਤੋਂ ਵੀ ਬਹੁਤ ਵੱਧ ਬਣਦੀ।
ਹਾਂ, ਉਸ ਤੋਂ ਵੀ ਜ਼ਿਆਦਾ ਬਣ ਜਾਂਦੀ ਹੈ ਤਾਂ, ਕਿਉਂਕਿ ਗੁਰੂ ਸਾਹਿਬ ਨੂੰ ਗਿਆ ਨੂੰ ਹਜੇ ਤਾਂ 300 ਸਾਲ ਹੀ ਹੋਏ ਨੇ। ਠੀਕ ਹੈ, ਤਾਂ ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਆਏ ਔਰ ਸੰਗਤਾਂ ਦੇ ਨਾਲ ਉਹਨਾਂ ਨੇ ਬਚਨ ਬਿਲਾਸ ਵੀ ਕੀਤਾ ਔਰ ਸੰਗਤਾਂ ਨੇ ਕਿਹਾ ਕਿ ਇੱਥੇ ਤੁਸੀਂ ਉਜਾੜ 'ਚ ਕਿਉਂ ਬੈਠੇ ਹੋਏ ਹੋ, ਵੀ ਜਦ ਤੁਸੀਂ ਕਿਲ੍ਹਾ ਸਾਹਿਬ ਹੈ, ਕਿਲ੍ਹਾ ਸਾਹਿਬ ਚੱਲੋ, ਉੱਥੇ ਬਹਿੰਦੇ ਹੈਗੇ ਆ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਮਤਲਬ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਤਾਂ ਦੱਸੋ, ਅਸੀਂ ਇੱਥੇ ਲੋਕਾਂ ਦੇ ਦੁੱਖ ਕੱਟਣ ਵਾਸਤੇ ਆਏ ਹੋਏ ਹਾਂ। ਫਿਰ ਕਿਸੇ ਨੇ ਕਿਹਾ ਕਿ ਇੱਥੇ ਜਿਹੜਾ ਹੈਗਾ ਇੱਕ ਕਾਣਾ ਦਿਓ ਹੈ, ਮਤਲਬ ਜਿਹੜਾ ਇਤਿਹਾਸ ਗੁਰਦੁਆਰਾ ਸਾਹਿਬ ਵੱਲੋਂ ਦੱਸਿਆ ਜਾਂਦਾ ਕਿ ਕਾਣਾ ਦਿਓ ਹੈਗਾ, ਉਹ ਤੋਂ ਲੋਕ ਬਹੁਤ ਪਰੇਸ਼ਾਨ ਹੈ। ਤਾਂ ਫਿਰ ਉਹਦਾ ਵੀ ਜਿਹੜਾ ਹੈਗਾ ਇਹਨਾਂ ਨੇ ਉਧਾਰ ਕੀਤਾ ਗੁਰੂ ਸਾਹਿਬ ਨੇ, ਤੇ ਉਹ ਗਾਹਾਂ ਨੱਤ ਮੰਗੇਰ ਦੇ ਨਾਲ ਵੀ ਜਿਹੜਾ ਕਨੈਕਸ਼ਨ ਜੁੜਦਾ ਇਸ ਇਤਿਹਾਸਕ ਕੜੀ ਦੇ ਵਿੱਚੋਂ। ਤਾਂ ਇਹ ਗੁਰਦੁਆਰਾ ਹਾਜੀ ਰਤਨ ਦੇ ਇਤਿਹਾਸ ਦੇ ਮੁਤਾਬਕ ਹੈ।
ਉੱਥੇ ਕਹਿੰਦੇ ਸੀ ਵੀ ਕੋਈ ਝੋਟਾ ਹੈਗਾ ਜਿਹੜਾ ਲੋਕਾਂ ਨੂੰ ਬਹੁਤ ਤੰਗ ਕਰਦਾ, ਤੇ ਭਾਈ ਮਲਗਰ ਸਿੰਘ ਨੂੰ ਬੁਲਾ ਕੇ ਉਹ ਝੋਟੇ ਦਾ ਸਿਰ ਲੁਹਾ ਕੇ ਉਹ ਕਾਣੇ ਦਿਓ ਨੂੰ ਦੇਤਾ, ਜਿਹੜਾ ਕਹਿੰਦਾ ਸੀ ਮੈਨੂੰ ਭੁੱਖ ਹੈ।
ਹਾਂ, ਜਿਹੜਾ ਝੋਟਾ ਹੈ। ਹਾਂ, ਕਾਣੇ ਦਿਓ ਨੂੰ ਦਿੱਤਾ।
ਇਹ ਇਤਿਹਾਸ ਜਿਹੜਾ ਇੱਥੇ ਲਿਖਿਆ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਰਹੇ ਹਾਂ। ਗੁਰਦੁਆਰਾ ਹਾਜੀ ਰਤਨ ਪਾਤਸ਼ਾਹੀ ਦਸਵੀਂ ਦੇ ਬਾਹਰ ਇਤਿਹਾਸ ਜਿਹੜਾ ਲਿਖਿਆ ਹੋਇਆ। ਸੋ ਦੋਸਤੋ, ਇਹ ਗੁਰਦੁਆਰਾ ਹਾਜੀ ਰਤਨ ਸਾਹਿਬ ਤੁਸੀਂ ਦਰਸ਼ਨ ਕੀਤੇ। ਇਸ ਤੋਂ ਬਾਅਦ ਅਸੀਂ ਅਗਲੀਆਂ ਹੋਰ ਇਤਿਹਾਸਕ ਜਿਹੜੇ ਸਥਾਨ ਹੈ ਉਹਨਾਂ ਵੱਲ ਆਪਾਂ ਚਾਲੇ ਪਾਉਣੇ ਆ। ਆਜੋ ਜੀ ਚੱਲੀਏ।
ਇਸ ਗੁਰਦੁਆਰਾ ਸਾਹਿਬ ਦੀ ਅਗਰ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਬੱਸ ਸਟੈਂਡ ਤੋਂ ਤਕਰੀਬਨ 1.5 ਕਿਲੋਮੀਟਰ ਦੂਰ ਬਣਦਾ। ਬੱਸ ਸਟੈਂਡ ਤੋਂ ਜਦੋਂ ਸਰਕਾਰੀ ਹਸਪਤਾਲ ਵਾਲੇ ਪਾਸੇ ਆਉਣੇ ਹੈਗੇ ਆ ਤਾਂ ਇੱਕ ਉੱਥੇ ਚੌਂਕ ਪੈਂਦਾ, ਹਾਜੀ ਰਤਨ ਚੌਂਕ ਹੀ ਕਹਿੰਦੇ ਆ। ਤਾਂ ਹਾਜੀ ਰਤਨ ਚੌਂਕ ਤੋਂ ਸੱਜੇ ਪਾਸੇ ਜੇ ਆਪਾਂ ਆਈਏ ਤਾਂ ਉਹ ਚੌਂਕ ਤੋਂ ਮਹਿਜ 300 ਮੀਟਰ ਦੀ।